ਪਟਿਆਲਾ ਵਿਖੇ ਐਚਆਰ ਗਰੁੱਪ ਨੇ ਇੱਕ ਨਵੀਂ ਸਕੀਮ ਦਾ ਉਦਘਾਟਨ ਕੀਤਾ ਜਿੱਥੇ ਪੰਜਾਬ ਦੇ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾ ਪਹੁੰਚੇ ਜਿਨ੍ਹਾਂ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਪੰਜਾਬ ਸਰਕਾਰ ਦੇ ਵੱਲੋਂ ਸੂਬੇ ਦੇ ਵਿੱਚ ਵੱਖ-ਵੱਖ ਵਿਕਾਸ ਕਾਰਜ ਕੀਤੇ ਜਾ ਰਹੇ ਨੇ ਉੱਥੇ ਹੀ ਅੱਜ ਐਚਆਰ ਗਰੁੱਪ ਦੇ ਮਾਲਕ ਪ੍ਰਦੀਪ ਸ਼ਰਮਾ ਤੇ ਉਹਨਾਂ ਦੀ ਟੀਮ ਨੇ ਅਲਾਰਾ ਜੋ ਨਵਾਂ ਇੱਕ ਮਾਰਕੀਟ ਦਾ ਨੀਂਹ ਪੱਥਰ ਰੱਖਿਆ ਗਿਆ ਹੈ ਇਹ ਬੜਾ ਹੀ ਸ਼ਲਾਘਾਯੋਗ ਕੰਮ ਹੈ ਉਨਾ ਪੰਜਾਬ ਸਰਕਾਰ ਦੇ ਵੱਲੋਂ ਲੈਂਡ ਪੋਲਿੰਗ ਸਕੀਮ ਵਾਪਸ ਲੈਣ ਤੇ ਕਿਹਾ ਕਿ ਪੰਜਾਬ ਦੇ ਲੋਕਾਂ ਦੇ ਹਿੱਤਾਂ ਦੇ ਲਈ ਪੰਜਾਬ ਸਰਕਾਰ ਕੰਮ ਕਰ ਰਹੀ ਹੈ ਕਿਸਾਨਾਂ ਦੇ ਵੱਖ-ਵੱਖ ਹੱਕਾਂ ਦੀਆਂ ਸਕੀਮਾਂ ਸਰਕਾਰ ਲੈ ਕੇ ਆ ਰਹੀ ਹੈ ਇਸ ਮੌਕੇ ਤੇ ਵਿਧਾਇਕ ਅਜੀਤਪਾਲ ਸਿੰਘ ਕੋਹਲੀ ਤੋਂ ਇਲਾਵਾ ਐਚਆਰ ਗਰੁੱਪ ਦੇ ਸਾਰੇ ਪਾਰਟਨਰ ਹਾਜ਼ਰ ਸਨ ਸਟਾਰ نیوز ਪੰਜਾਬੀ ਟੀਵੀ ਦੇ ਲਈ ਸੰਦੀਪ ਕੁਮਾਰ ਦੀ ਰਿਪੋਰਟ ਥੋੜਾ ਥੱਲੇ ਲੋ ਜੀ ਬੰਦ ਸਾਹਿਬ ਅੱਜ ਪਹੁੰਚੋ ਹੈ ਜਣੇ ਪਹੁੰਚ ਕੇ ਠੀਕ ਹੈ ਜਣੇ ਅੱਜ ਇੱਥੇ ਇਲਾਰਾ ਸਟਰੀਟ ਦਾ ਜਿਹੜਾ ਇਹਨਾਂ ਨੇ ਉਦਘਾਟਨ ਕੀਤਾ ਬਹੁਤ ਮੈਂ ਵਧਾਈ ਦਿੰਦਾ ਪਟਿਆਲੇ ਦੇ ਲੋਕਾਂ ਨੂੰ ਔਰ ਖਾਸ ਕਰਕੇ ਸਾਡੇ ਐਮਐਲਏ ਸਾਹਿਬਾਨ ਨੂੰ ਕਿਉਂਕਿ ਇਹ ਜਿਹੜੇ ਡਿਵੈਲਪਮੈਂਟ ਦੇ ਕੰਮ ਕਰਾ ਰਹੇ ਆ ਇਹ ਲਾਸਾਂ ਨਹੀਂ ਹੈ ਬਹੁਤ ਵੱਡੇ ਵੱਡੇ ਕੰਮ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਮਾਨ ਸਰਕਾਰ ਕਰਵਾ ਰਹੀ ਹੈ ਸੋ ਇੱਕ ਬੜੇ ਲੋੜ ਦੀ ਇੱਥੇ ਕਿ ਕਮਰਸ਼ੀਅਲ ਕੰਪਲੈਕਸ ਦੀ ਸੋ ਮੈਨੂੰ ਆਸ ਹੈ ਵੀ ਗੁਰੂ ਸਾਹਿਬ ਇਹਨਾਂ ਤੋਂ ਬਹੁਤ ਵਧੀਆ ਸੇਵਾ ਲੈਣਗੇ ਇੱਕ ਲੋਕਾਂ ਦਾ ਫਾਇਦਾ ਹੋਏਗਾ ਇੱਥੇ ਸੋ ਬਹੁਤ-ਬਹੁਤ ਵਧਾਈ ਚਲੋ ਸੋ ਲੈਂਡ ਪੂਲਿੰਗ ਨੂੰ ਲੈ ਕੇ ਜੇ ਸਾਗੇ ਵਾਪਸ ਲਿਤਾ ਕੀ ਕਹਿਣਾ ਚਾਹੁੰਦੇ ਹੋ ਦੇਖੋ ਇਹ ਤਾਂ ਲੋਕਤੰਤਰ ਦੀ ਖੂਬਸੂਰਤੀ ਹੈ ਲੋਕਤੰਤਰ ਦੀ ਤਾਕਤ ਹੈ ਪੰਜਾਬ ਸਰਕਾਰ ਮਾਨ ਸਰਕਾਰ ਹਮੇਸ਼ਾ ਲੋਕਾਂ ਦੀ ਭਾਵਨਾ ਨੂੰ ਨਾਲ ਲੈ ਕੇ ਚੱਲਦੀ ਹੈ ਜਿੰਨੇ ਵੀ ਕੰਮ ਕੀਤੇ 52000 ਨੌਕਰੀਆਂ ਦਿੱਤੀਆਂ ਲੋਕਾਂ ਦੀ ਮੰਗ ਸੀ ਬਿਨਾ ਸਿਫਾਰੇ ਬਿਨਾ ਪੈਸੇ ਤੋਂ ਹੋਣ ਦਿੱਤੀਆਂ ਨਾ ਪਾਣੀ ਪੰਜਾਬ ਦਾ ਥੋਰਾ ਥੋਸੂਗਿਆਂ ਨੂੰ ਉਤਰਿਆ ਜਾਂਦਾ ਸੀ ਇੱਥੇ ਰੌਲਾ ਹੀ ਪਾਈ ਜਾਂਦੇ ਸੀ ਵੀ ਇੱਕ ਬੂੰਦ ਨਹੀਂ ਦੇਣੀ ਕੁਰਬਾਨੀ ਦੇ ਦੇਾਂਗੇ ਦੇਈ ਜਾਂਦੇ ਸਾਰਾ ਹੀ ਉਸ ਸਾਰਾ ਪਾਣੀ ਹੁਣ ਤੇਲਾਂ ਦੇ ਪਚਾਇਆ ਜਿੱਥੇ 20 20 25 25 ਸਾਲ ਕੱਸੀਆਂ ਬੰਦ ਪਈਆਂ ਸੀ ਉਹ ਪਾਣੀ ਵਜਾਇਆ ਨਿਰਵਿਘਨ ਬਿਜਲੀ ਦਿੱਤੀ ਕ腐ਸ਼ਨ ਰਹਿਤ ਸਮਾਜ ਦੇਣ ਦੀ ਕੋਸ਼ਿਸ਼ ਹੋ ਰਹੀ ਹੈ ਐਨੇ ਸੋਹਣੇ ਐਮਐਲਏ ਦੇ ਤੇ ਵਧੀਆ ਕਾਬਲ ਹੈ ਜੀ ਸੋ ਇਹ ਲੋਕਾਂ ਦੀ ਤਾਕਤ ਹੈ ਲੋਕਾਂ ਦੀ ਇੱਛਾ ਅਨੁਸਾਰ ਕੰਮ ਹੋ ਰਿਹਾ ਹੈ ਇਹ ਫਿਰ ਵਿਰੋਧੀ ਕਿਹੜਾ ਹੋਇਆ ਜੀ ਨੇ ਸਿਆਸਤ ਨਾ ਕੀਤੀ ਸਰੀ ਕਾਰਟੇ ਸਰੀ ਖਵਾੜਾ ਜੀ ਆਰਟੀ ਐਕਟੀਵਿਸਟ ਮਾਨੀ ਗੋਇਲ ਨੇ ਉਹਨਾਂ ਨੇ ਅੱਜ ਹੀ ਆਰਟੀ ਪਾ ਕੇ ਇੱਕ ਡਿਟੇਲ ਕਢਾ ਕੇ ਪੋਸਟ ਪਾਈ ਆ ਕਿ ਜਿਹੜੀ ਖਲਾੜਾ ਜੀ ਜ਼ਮੀਨ ਆ ਉਹਦੇ ਤੇ ਆਮ ਆਦਮੀ ਪਾਰਟੀ 20000 ਕਰੋੜ ਦਾ ਲੋਨ ਲੈ ਰਹੀ ਆ ਵੀ ਉਹਦੇ 'ਚ ਛਗਨ ਸਕੀਮ ਵੰਡੀ ਜਾਊਗੀ ਜਾਂ ਇਦਾਂ ਦੇ ਇਲਜ਼ਾਮ ਲਾਏ ਗਏ ਨੇ ਉਹਨਾਂ ਵੱਲੋਂ ਜੀ ਉਹਦੇ ਤੇ ਕੀ ਜਵਾਬ ਹੋ ਗਈ? ਦੇਖੋ ਇਹਦੇ ਬਾਰੇ ਜਾਂ ਤਾਂ ਸਬੰਧਤ ਵਿਭਾਗ ਕੋਈ ਜਵਾਬ ਦੇ ਸਕਦਾ ਜਾਂ ਸਬੰਧਤ ਮਿਨਿਸਟਰ ਜਵਾਬ ਦੇ ਸਕਦਾ ਮੇਰੇ ਕੋਲ ਤਾਂ ਵਿਭਾਗ ਨਹੀਂ ਹੈ ਸਤਿ ਸ੍ਰੀ ਅਕਾਲ ਸਭ ਨਸ਼ਿਆਂ ਦੇ ਉੱਪਰ ਚਲਾਈ ਦੀ ਮੁਹਿੰਮ ਤੇ ਲੱਗ ਰਿਹਾ ਕਿ ਹੁਣ ਨਸ਼ਾ ਪਹਿਚੂ ਗਿਆ ਪੂਰਨ ਤਾਂ ਇਹ ਤੁਸੀਂ ਦੱਸੋ ਬਈ ਹੈ ਨਾ ਸਾਡੇ ਵੱਲੋਂ ਤੇ ਓਕੇ ਹੈ ਨਾ ਹਾਂ ਸਭ ਤੋਂ ਵੱਡਾ ਜਿਹੜਾ ਇਹ ਨਾ ਪੰਜਾਬ ਦੇ ਮਾਵਾਂ ਨਾਲ ਭੈਣਾਂ ਨਾਲ ਇਹ ਬਹੁਤ ਵੱਡਾ ਇੱਕ ਤੱਕਾ ਸੀ ਜਿਹੜਾ ਨਸ਼ਾ ਇੱਥੇ ਸ਼ਰਿਆਂ ਵਕਾਉਂਦੀਆਂ ਸੀ ਪਹਿਲਾਂ ਸਰਕਾਰਾਂ ਪੰਜਾਬ ਸਰਕਾਰ ਨੇ ਮਾਨ ਸਰਕਾਰ ਦਾ ਮੈਂ ਧੰਨਵਾਦੀ ਹਾਂ ਜਿਨ੍ਹਾਂ ਨੇ ਖੌਫ ਤਾਂ ਪਾਇਦਾ ਕੀਤਾ ਨਸ਼ਾ ਵੇਚਣ ਵਾਲਾਂ ਦੇ ਮਨਾਂ ਦੇ ਵਿੱਚ ਫੜ ਕੇ ਅੰਦਰ ਦਾ ਦਿੱਤੇ ਥਾਪੀਆਂ ਮਾਰਦੇ ਫਿਰਦੇ ਸੀ ਸੋ ਇਹ ਬਹੁਤ ਵੱਡੀ ਜਿਵੇਂ ਤੁਸੀਂ ਦੱਸਿਆ ਕਿ ਇਹ ਇਫੈਕਟਿਵ ਮੁਹਿੰਮ ਹੈ ਪਰ ਸਰ ਨਸ਼ੇ ਦੇ ਵਿੱਚ ਜਿੱਥੇ ਆਪਾਂ ਅੱਜ ਖੜੇ ਹਾਂ ਨਮਸਕਾਰ ਸਟਾਰ న్యూਸ ਪੰਜਾਬੀ ਟੀਵੀ ਦੇਖਣ ਵਾਲਿਆਂ ਦਾ ਸਵਾਗਤ ਹੈ ਮੈਂ ਦਵਿੰਦਰ ਵਰਮਾ ਲੈ ਕੇ ਆ ਰਿਹਾ ਲਾਈਵ ਟੀਵੀ ਪ੍ਰੋਗਰਾਮ ਚਮਕਦੇ ਸtare ਜਿਸ ਵਿੱਚ ਮੈਂ ਤੁਹਾਡੀ ਹਰ ਸਮੱਸਿਆ ਦਾ ਸਮਾਧਾਨ ਇੱਕ ਫੋਨ ਕਾਲ ਦੇ ਵਿੱਚ ਕਰਾਂਗਾ ਸੋ ਦੇਖਣਾ ਨਾ ਭੁੱਲੋ ਲਾਈਵ ਟੀਵੀ ਪ੍ਰੋਗਰਾਮ ਚਮਕਦੇ ਸtare ਰੋਜ਼ਾਨਾ ਸ਼ਾਮ 8:00 ਤੋਂ 8:30